ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਆਪਣੀਆਂ ਸ਼ਿਵ ਕੁਮਾਰ ਦੀਆਂ ਲਾਸਟ ਦੋ ਕਵਿਤਾਵਾਂ ਰਹਿੰਦੀਆਂ ਨੇ, ਇੱਕ ਹੈ ਇਨਕਾਰ ਤੇ ਦੂਸਰਾ ਹੈ ਗੀਤ, ਤੇ ਦੋਨੇ ਜਿਹੜੀਆਂ ਕਰਕੇ ਆਪਾਂ ਆਪਣੇ ਸਿਲੇਬਸ ਨੂੰ ਅੱਗੇ ਵਧਾਉਣਾ ਵਾ, ਕੰਪਲੀਟ ਕਰਨਾ ਵਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਜਿਨ੍ਹਾਂ ਨੇ ਪੁਰਾਣੀ ਵੀਡੀਓਜ਼ ਨਹੀਂ ਦੇਖੀਆਂ, ਪਲੇਲਿਸਟ ਬਣ ਚੁੱਕੀ ਹੈ, ਡਿਸਕ੍ਰਿਪਸ਼ਨ 'ਚ ਵੀ ਮਿਲ ਜੂ, ਵੈਸੇ ਸਰਚ ਕਰੋਗੇ ਤੁਹਾਨੂੰ ਟੌਪ ਤੇ ਮਿਲ ਜੇਗੀ ਪਲੇਲਿਸਟ। ਸਾਰਾ ਸਿਲੇਬਸ ਉਹ 'ਚ ਕਵਰ ਆਊਟ ਹੈ। ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਸ਼ੁਰੂ ਕਰਦੇ ਹਾਂ ਵੀਡੀਓ। ਜਿਹੜੀ ਇਨਕਾਰ ਆ ਕਵਿਤਾ ਪਾਸ਼ ਦੀ ਲਿਖੀ ਹੋਈ ਹੈ, ਵਿੱਚ ਪਾਸ਼ ਦਾ ਵੀ ਆ ਗਿਆ, ਸ਼ਿਵ ਕੁਮਾਰ ਦਾ ਵੀ ਆਇਆ। ਤਾਂ ਹੁਣ ਸ਼ਿਵ ਕੁਮਾਰ ਦੀਆਂ ਮੇਬੀ ਖਤਮ ਹੋ ਗਈਆਂ, ਪਾਸ਼ ਦੀ ਆ ਗਈ, ਸੌਰੀ ਇੱਥੇ ਮਿਸਟੇਕ ਹੋ ਗਈ ਸੀ ਇੱਕ। ਤਾਂ ਜਿਹੜੇ ਇਨਕਾਰ ਉਹ ਪਾਸ਼ ਦੀ ਲਿਖੀ ਹੋਈ ਹੈ, ਅਸਲ ਵਿੱਚ ਪਾਸ਼ ਦੇ ਕਾਵਿ ਸਾਹਿਤ ਦਾ ਜਿਹੜਾ ਇੱਕ ਕਾਵਿਕ ਮੈਨੀਫੈਸਟੋ ਆ, ਠੀਕ ਹੈ ਜੀ। ਕਾਵਿ ਸਿਧਾਂਤ ਰਾਹੀਂ ਸੁਹਜਵਾਦੀ ਤੇ ਪ੍ਰਗਤੀਵਾਦੀ ਰੋਮਾਂਟਿਕਤਾ ਨੂੰ ਰੱਦ ਕਰਦਾ ਹੈ, ਜਿਸ ਵਿੱਚ ਜੀਵਨ ਦੇ ਸੱਚ ਦਾ ਯਥਾਰਥਕਤਾ ਨਾਲ ਕੋਈ ਸਰੋਕਾਰ ਨਹੀਂ ਹੈ। ਉਹ ਆਪਣੇ ਪਾਠਕਾਂ ਤੇ ਆਲੋਚਕਾਂ ਨੂੰ ਕਹਿੰਦਾ ਹੈ ਕਿ ਉਸ ਕੋਲੋਂ ਇਹ ਆਸ ਨਾ ਕਰਨ ਕਿ ਉਹ ਉਹਨਾਂ ਦੇ, ਦੇਖੋ ਹੁਣ ਉਹਨੇ ਆਪਣੇ ਪਾਠਕਾਂ ਦੇ ਸਮੂਹਿਕ ਲਿਖੀ ਗਈ ਕਵਿਤਾ ਵਾ, ਠੀਕ ਹੈ ਜੀ। ਉਹ ਹੁਣ ਉਹਨੇ ਕਿਹਾ ਕਿ ਸਵਾਦਾਂ ਅਰਥਾਤ ਸੁਹਜਵਾਦੀ ਤੇ ਪ੍ਰਗਾ ਜਿਹੜੇ ਉਹਨੇ ਪ੍ਰਗਤੀਵਾਦੀ ਰੋਮਾਂਟਿਕਤਾ ਦੀ ਗੱਲ ਕਰਕੇ ਉਹਨਾਂ ਦੇ ਹੜ੍ਹ ਵਿੱਚ ਉਹਨਾਂ ਦੇ ਬੱਚਿਆਂ ਦੀ ਤੋਤਲੀ ਕਵਿਤਾਵਾਂ, ਧੀਆਂ ਦਾ ਕੰਜਕ ਜਿਹਾ ਹਾਸਾ ਰੁੜ ਜਾਂਦਾ ਹੈ। ਉਹ ਆਪਣੀ ਕਵਿਤਾ ਵਿੱਚ ਖਾਦ ਦੇ ਘਾਟੇ ਕਾਰਨ ਪਿਚਕੇ ਹੋਏ ਗੰਨਿਆਂ, ਕਿਸਾਨ ਦੇ ਦਲਾਨ ਦੇ ਖੂੰਜੇ ਵਿੱਚ ਪਈ ਥੋੜ੍ਹੀ ਜਿਹੀ ਸਾਉਣੀ ਦੀ ਫਸਲ, ਉਸਨੇ ਕਿਹਾ ਕਿ ਬੂਹੇ ਉੱਤੇ ਖੜ੍ਹੇ ਤੰਗੀ ਭਰੇ ਸਿਆਲ ਦੀ ਗੱਲ ਕਰਾਂਗਾ। ਉਸ ਤੋਂ ਇਹ ਆਸ ਨਾ ਕੀਤੀ ਜਾਵੇ ਕਿ ਉਹ ਸਰਦੀ ਦੀ ਰੁੱਤ ਵਿੱਚ ਖਿੜਨ ਵਾਲੇ ਫੁੱਲਾਂ ਦੇ ਨਾਵਾਂ ਤੇ ਪਿੰਡ ਦੀਆਂ ਕੁੜੀਆਂ ਦੇ ਨਾਂ ਕੁਨਾਹ ਧਰੇਗਾ। ਉਹ ਆਪਣੀ ਕਵਿਤਾ ਵਿੱਚ ਬੈਂਕ ਦੇ ਦਲਾਲੀ ਸੈਕਟਰੀ, ਥਾਣੇ ਵਿੱਚ ਰੱਖ ਪਹੁੰਚਣ ਤੇ ਬਦਮਾਸ਼ਾਂ ਨੂੰ ਪਾਲਣ ਵਾਲੇ ਸਰਪੰਚ ਆਦਿ ਦੀ ਕੋਈ ਰੁੱਖੀ ਜਿਹੀ ਗੱਲ ਹੀ ਕਰੇਗਾ। ਮਤਲਬ ਕਹਿਣ ਦਾ ਮਤਲਬ ਉਹ ਕਹਿੰਦਾ ਕਿ ਮੇਰੇ ਤੋਂ ਇਹ ਉਮੀਦ ਨਾ ਕੀਤੀ ਜਾਵੇ ਕਿ ਮੈਂ ਬਹੁਤ ਵਧੀਆ ਗੱਲ ਕਰੂੰਗਾ, ਮੇਰੇ ਤੋਂ ਇਹ ਉਮੀਦ ਕੀਤੀ ਜਾਵੇ ਮੈਂ ਕੋਈ ਰੁੱਖੀ ਗੱਲ ਹੀ ਕਰੂੰਗਾ, ਮੈਂ ਕੋਈ ਸੱਚਾਈ ਦੀ ਗੱਲ ਹੀ ਕਰੂੰਗਾ। ਪਾਸ਼ ਹਮੇਸ਼ਾ ਆਪਣੀ ਕਵਿਤਾ ਦੇ ਵਿੱਚ ਯਥਾਰਥਤਾ, ਪ੍ਰਗਤੀਵਾਦੀ ਰੋਮਾਂਟਿਕਤਾ ਨੂੰ ਰੱਦ ਕਰਦਾ। ਮਤਲਬ ਕਹਿਣ ਦਾ ਮਤਲਬ ਉਹ ਕੋਈ ਇਮੈਜੀਨੇਸ਼ਨ ਵਾਲੀ ਚੀਜ਼, ਕੋਈ ਪਿਆਰ ਵਾਲੀ ਚੀਜ਼ ਨਹੀਂ ਲਿਖਦਾ, ਉਹ ਯਥਾਰਥਕਤਾ ਸੱਚ ਹੈ ਉਸ ਚੀਜ਼ ਨੂੰ ਲਿਖਦਾ ਹੈ। ਤੇ ਉਹ ਅੱਗੇ ਕਹਿੰਦਾ ਹੈ, ਉਸ ਦੇ ਲਈ ਦਿਲ ਪਾਨ ਦੇ ਪੱਤੇ ਵਾਂਗ ਮਾਸ ਦਾ ਲੋਥੜਾ ਤੇ ਹੁਸਨ ਮੱਕੀ ਦੀ ਰੋਟੀ ਲੂਣ ਭੁੱਕੀ ਹੋਈ ਸਵਾਦ ਦੇਣ ਵਾਲਾ ਹੈ। ਉਸ ਲਈ ਜ਼ਿੰਦਗੀ ਕੋਈ ਖੁੱਲ੍ਹ ਕੇ ਮੰਨ ਦੀ ਚੀਜ਼ ਨਹੀਂ, ਸਗੋਂ ਘਰ ਦੀ ਕੱਢੀ ਸ਼ਰਾਬ ਵਾਂਗ ਲੁੱਕ ਕੇ ਪੀਣ ਵਾਲੀ ਚੀਜ਼ ਹੈ।
ਉਸ ਤੋਂ ਇਹ ਆਸ ਨਾ ਕੀਤੀ ਜਾਵੇ ਕਿ ਉਹ ਖਰਗੋਸ਼ ਵਾਂਗ ਰੋਹੀਆਂ ਦੀ ਕੂਲੀ ਮਹਿਕ ਤੇ ਪੋਲੇ ਜਿਹੇ ਪੋਲਾ ਜਿਹੇ ਸੁੰਘੇਗਾ। ਉਹ ਤਾਂ ਹਰ ਚੀਜ਼ ਦੀ ਸਮੱਸਿਆ ਨੂੰ ਇਸ ਤਰ੍ਹਾਂ ਸਿੱਧਾ ਟੱਕਰਦਾ ਹੈ ਜਿਸ ਤਰ੍ਹਾਂ ਜੋਤਾਂ ਲਾ ਕੇ ਭੁੱਖੇ ਹੋਏ ਬਲਦ ਸਿੱਧੇ ਖੁਰਨੀ ਨੂੰ ਪੈਂਦੇ ਨੇ। ਬਹੁਤ ਡੂੰਘੀਆਂ ਗੱਲਾਂ ਸਮਝਾਉਣ ਵਿੱਚ ਥੋੜ੍ਹੀ ਮਿਸਟੇਕ, ਥੋੜ੍ਹੀ ਪ੍ਰੋਬਲਮ ਵੀ ਆ ਰਹੀ ਹੈ, ਕਿਉਂਕਿ ਇਹ 'ਚ ਕੋਈ ਸਮਝਾਉਣ ਵਾਲੀ ਚੀਜ਼ ਨਹੀਂ, ਸਿਰਫ ਲਾਈਨਾਂ ਲਿਖੀਆਂ ਹੋਈਆਂ ਕਿ ਆਹ ਹੋ ਰਿਹਾ, ਮੈਂ ਆਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਆਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹੀ ਚੀਜ਼ਾਂ ਆ ਗਈਆਂ, ਠੀਕ ਹੈ। ਉਹ ਕਹਿ ਰਿਹਾ ਕਿ ਉਹ ਉਹਨਾਂ ਜੱਟਾਂ ਵਾਲੀ ਤੰਗੀ ਕੱਟ ਰਿਹਾ ਹੈ ਜੋ ਮੁਸ਼ਕਲਾਂ ਦੀ ਦੇਣਦਾਰੀਆਂ ਦਾ ਮੁਕਾਬਲਾ ਨਾ ਕਰ ਸਕਣ ਕਰਕੇ ਸਾਧ ਹੋ ਗਏ ਨੇ। ਉਹ ਬੁੱਢੇ ਮੋਚੀ ਦੀਆਂ ਅੱਖਾਂ ਦੀ ਗੁਆਚੀ ਲੋ ਹੈ ਜਾਂ ਉਹ ਜਿਹੜਾ ਟੁੰਡੇ ਹੌਲਦਾਰ ਦੇ ਲੜਾਈ ਵਿੱਚ ਕੱਟੇ ਗਏ ਸੱਜੇ ਹੱਥ ਦੀ ਯਾਦ ਹੈ। ਠੀਕ ਹੈ, ਇਹ ਤੁਹਾਨੂੰ ਤਾਂ ਔਖਾ ਲੱਗ ਰਿਹਾ ਕਿਉਂਕਿ ਇਹ ਸਾਰ ਹੈ। ਦੇਖੋ, ਜੇ ਇੱਕ ਅੱਧਾ ਤੁਸੀਂ ਛੱਡਣਾ ਛੱਡ ਵੀ ਸਕਦੇ ਹੋ, ਪਰ ਸਿਲੇਬਸ ਦੇ ਵਿੱਚੋਂ ਲਗਭਗ ਥੋੜ੍ਹਾ ਮੋਟਾ ਪੜ੍ਹਨਾ ਵੀ ਚਾਹੀਦਾ ਵਾ ਹਰ ਇੱਕ ਟੋਪਿਕ, ਕਿਉਂਕਿ ਕਈ ਵਾਰ ਐਗਜ਼ਾਮੀਨਰ ਵੀਡੀਓ ਜਿਹੜੀ ਹੈਗੀ ਆ, ਸੌਰੀ ਕੁਐਸਚਨ ਜਿਹੜਾ ਹੈਗਾ ਉਹ ਇੱਧਰੋਂ ਉੱਧਰੋਂ ਵੀ ਪਾ ਦਿੰਦਾ, ਤਾਂ ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਆ ਕਰੋ, ਉਸ ਤਰੀਕੇ ਨਾਲ ਇਹ ਕਹਿੰਦਾ। ਠੀਕ ਹੈ ਜੀ, ਹੁਣ ਆਪਾਂ ਇਹਦਾ ਕੇਂਦਰੀ ਭਾਵ ਪੜ੍ਹਦੇ ਹਾਂ। ਕੇਂਦਰੀ ਭਾਵ ਤੋਂ ਸਾਨੂੰ ਇਹਦਾ ਸਾਰ ਵੀ ਸਮਝ ਲੱਗ ਜਾਊਗਾ। ਠੀਕ ਹੈ ਜੀ, ਉਸ ਵਾਰ ਅਸੀਂ ਫਿਰ ਅੱਗੇ ਪੜਾਂਗੇ। ਇਨਕਾਰ ਕਵਿਤਾ ਦਾ ਕੇਂਦਰੀ ਭਾਵ ਕੀ ਹੈ? ਕਵੀ ਕਹਿੰਦਾ ਹੈ ਕਿ ਉਸ ਤੋਂ ਸਵਾਦਾਂ ਵਾਲੀ ਸੁਹਜਵਾਦੀ ਜਾਂ ਪ੍ਰਗਤੀਵਾਦੀ ਰੋਮਾਂਟਿਕ ਦੀ ਆਸ ਨਾ ਕੀਤੀ ਜਾਵੇ। ਉਹ ਕਹਿੰਦਾ, ਦੇਖੋ ਉਹਨੇ ਸਿੱਧਾ ਹੀ ਕਹਿਤਾ ਕਿ ਮੇਰੇ ਤੋਂ ਕੋਈ ਸਵਾਦ ਵਾਲੀ, ਮਤਲਬ ਪਿਆਰ ਵਾਲੀ, ਸਵਾਦ ਮਤਲਬ ਸੁਹਜਵਾਦੀ, ਪ੍ਰਗਤੀਵਾਦੀ ਜਾਂ ਫਿਰ ਰੋਮਾਂਟਿਕ ਕਵਿਤਾ ਦੀ ਆਸ ਨਾ ਕੀਤੀ ਜਾਵੇ, ਕਿਉਂਕਿ ਉਹ ਕਿਸਾਨ ਦਾ ਪੁੱਤ ਹੈ। ਉਹ ਕਿਸਾਨਾਂ ਤੇ ਕਿਸਾਨੀ ਨਾਲ ਸੰਬੰਧਿਤ ਲੋਕਾਂ ਦੇ ਦੁੱਖਾਂ ਤੇ ਮੁਸੀਬਤਾਂ ਦੀ ਗੱਲ ਕਰੇਗਾ। ਸਾਰ ਸਮਝ ਲੱਗ ਗਿਆ ਨਾ ਹੁਣ ਆਪਾਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਇਹੀ ਸੀ। ਕਿਉਂਕਿ ਸਾਡੀ ਆਤਮਾ ਟੁੰਬਦੀ ਹੋਈ ਸਾਨੂੰ ਕਹਿੰਦੀ ਹੈ ਕਿ ਅਸੀਂ ਅਜੇ ਤੱਕ ਲੜੇ ਕਿਉਂ ਨਹੀਂ। ਅਸੀਂ ਆਪਣੀ ਲੜਾਈ ਕਾਰਨ ਮਿਲੀ ਸਜ਼ਾ ਨੂੰ ਕਬੂਲ ਕਰਨ ਲਈ ਲੜਦੇ ਰਹਾਂਗੇ। ਅਸੀਂ ਇਹ ਲੜਾਈ ਕਰਦੇ ਹੋਏ ਸ਼ਹੀਦ ਹੋਏ ਸਾਥੀਆਂ ਦੀ ਯਾਦ ਨੂੰ ਜਿਉਂਦੀ ਰੱਖਣ ਲਈ ਲੜਦੇ ਰਹਾਂਗੇ। ਇਸ ਤਰ੍ਹਾਂ ਸਾਡੀ ਲੜਾਈ ਲਗਾਤਾਰ ਜਾਰੀ ਰਹੇਗੀ। ਦੇਖੋ, ਇਹ ਕੁੱਲ ਕਿਸਾਨ ਦੀ ਗੱਲ ਕੀਤੀ ਗਈ ਹੈ ਤੇ ਉਹ ਕਹਿੰਦਾ ਮੈਂ ਕਿਸਾਨ ਦੀ ਗੱਲ ਹੀ ਕਰਨੀ ਆ, ਮੇਰੇ ਤੋਂ ਕੋਈ ਸੁਹਜਵਾਦੀ ਰੋਮਾਂਟਿਕ ਕਵਿਤਾ ਦੀ ਆਸ ਨਾ ਕੀਤੀ ਜਾਵੇ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨੀ ਦੀ ਗੱਲ ਕਰੂੰ। ਸਾਡੇ ਵੱਡੇ ਵਡੇਰੇ ਸਾਡੀ ਕਿਸਾਨੀ ਲਈ ਲੜਦੇ ਲੜਦੇ ਸ਼ਹੀਦ ਹੋ ਗਏ, ਅਸੀਂ ਉਹਨਾਂ ਦੇ ਲਈ ਲੜਾਂਗੇ, ਉਹਨਾਂ ਦੇ ਬਦਲੇ ਲਵਾਂਗੇ। ਕਹਿਣ ਦਾ ਮਤਲਬ ਇਹ ਹੈ। ਠੀਕ ਹੈ ਜੀ, ਹੁਣ ਅਸੀਂ ਅਗਲਾ ਵੀ ਦੇਖੋ ਸੇਮ ਪਾਸ ਦਾ ਹੀ ਆ, ਕਿਉਂਕਿ ਜਦੋਂ ਉਹਨੇ ਗੱਲ ਹੀ ਕਰਤੀ ਕਿ ਮੈਂ ਸੁਹਜਵਾਦੀ ਕਵਿਤਾ ਲਿਖਣੀ ਹੋਈ ਨਹੀਂ, ਤੁਹਾਡੀ ਸੈਕਿੰਡ ਕਵਿਤਾ ਵੀ ਇੱਦਾਂ ਦੀ ਹੋਈ ਆ, ਅਸੀਂ ਲੜਾਂਗੇ ਸਾਥੀ। ਠੀਕ ਹੈ, ਦੇਖੋ ਇੱਥੇ ਮੈਂ ਕਰਵਾ ਨਹੀਂ ਰਿਹਾ, ਮੈਂ ਸਕਰੋਲ ਕਰਕੇ ਖਤਮ ਕਰ ਰਿਹਾ ਇਹਨੂੰ, ਠੀਕ, ਕਿਉਂਕਿ ਮੈਂ ਨੈਕਸਟ ਕਵਿਤਾ ਵੱਲ ਵੀ ਵਧਣਾ। ਤੇ ਕ੍ਰਾਂਤੀਵਾਦੀ ਭਾਵਨਾ ਭਰੀ ਹੋਈ ਕਵਿਤਾ ਇਹ ਰਚਿਤ ਕਵਿਤਾ ਪਾਸ਼ ਦੇ ਦੁਆਰਾ ਵਾ। ਇਹਦਾ ਵਿਸ਼ਾ ਵਸਤੂ ਆਪਾਂ ਕਰ ਰਹੇ ਹਾਂ, ਸਾਰੇ ਇਹਦਾ ਤੁਸੀਂ ਆਪਣੇ ਆਪ ਕਰ ਲਿਓ। ਕ੍ਰਾਂਤੀਕਾਰੀ ਲੋਕ ਕਿਰਤੀਆਂ ਕਿਸਾਨਾਂ ਦੇ ਜੀਵਨ ਵਿੱਚ ਉਦਾਸੀ ਦੂਰ ਕਰਨ ਲਈ, ਉਹਨਾਂ ਦੀਆਂ ਸੱਧਰਾਂ ਪੂਰੀਆਂ ਕਰਨ ਲਈ ਲੜਦੇ ਰਹਿਣਗੇ, ਕਿਉਂਕਿ ਅਜੇ ਵੀ ਕਿਰਤੀ ਕਿਸਾਨ ਦੁੱਖ ਭੋਗ ਰਹੇ ਹਨ। ਖੁਦਗਰਜ਼ੀ, ਰਿਸ਼ਵਤਖੋਰੀ ਦਾ ਬੋਲਬਾਲਾ ਹੈ। ਇਹ ਲੜਾਈ ਬੰਦੂਕ ਦੀ ਅਣਹੋਂਦ ਵਿੱਚ ਤਲਵਾਰ ਨਾਲ, ਤਲਵਾਰ ਦੀ ਅਣਹੋਂਦ ਵਿੱਚ ਲਗਨ ਨਾਲ ਤੇ ਜਾਂਚ ਦੀ ਹੋਂਦ ਵਿੱਚ ਲੜਨ ਦੀ ਲੋੜ ਦੇ ਅਨੁਭਵ ਨਾਲ ਲੜੀ ਜਾਵੇਗੀ। ਇਹ ਲੜਾਈ ਇਸ ਕਰਕੇ ਵੀ ਲੜੀ ਜਾਵੇਗੀ ਕਿਉਂਕਿ ਲੜੇ ਬਿਨਾਂ ਕੁਝ ਨਹੀਂ ਮਿਲਦਾ। ਉਹ ਕਹਿੰਦਾ, ਉਹ ਸਹੀ ਕਹਿ ਰਿਹਾ, ਆਪਣੇ ਹੱਕਾਂ ਲਈ ਲੜਾਂਗੇ ਤਾਂ ਸਾਨੂੰ ਮਿਲੇਗਾ ਕੁਝ, ਜੇ ਅਸੀਂ ਨਹੀਂ ਲੜਾਂਗੇ ਸਾਨੂੰ ਕੁਝ ਨਹੀਂ ਮਿਲਣਾ, ਸਾਨੂੰ ਕੁਝ ਵੀ ਹਾਸਲ ਨਹੀਂ ਹੋਣਾ। ਇਹ ਲੜਾਈ ਸ਼ਹੀਦ ਹੋ ਚੁੱਕੇ ਸਾਥੀਆਂ ਦੀ ਯਾਦ। ਦੇਖੋ, ਇਹ ਵਾਲੇ ਦਾ ਜਿਹੜਾ ਸਿੱਟਾ ਵਾ ਇਹ ਕਵਿਤਾ ਦਾ, ਇਹ ਪੁਰਾਣੀ ਕਵਿਤਾ ਦੇ ਨਾਲ ਮੈਚ ਕਰਦਾ ਵਾ, ਠੀਕ ਹੈ, ਤੁਸੀਂ ਉਹ ਚੋਂ ਵੀ ਦੇਖ ਸਕਦੇ ਹੋ ਥੋੜਾ। ਅੱਗੇ ਸਾਡੇ ਕੋਲੇ ਲਾਸਟ ਆਉਂਦਾ ਵਾ ਗੀਤ। ਮੈਂ ਨਾ ਇੱਕ ਮਿਸਟੇਕ ਕੀਤੀ ਸੀਗੀ ਪਿਛਲੀ ਵੀਡੀਓ 'ਚ, ਪਤਾ ਨਹੀਂ ਆਹ ਵਾਲੀ ਵੀਡੀਓ ਦੇ ਸਟਾਰਟਿੰਗ ਦੇ ਵਿੱਚ, ਮਾਫੀ, ਮੈਂ ਕਹਿੰਦਾ ਸੀਗਾ ਕਿ ਜਿਹੜੀਆਂ ਉਹ ਦੋ ਕਵਿਤਾਵਾਂ ਨੇ ਉਹ ਸ਼ਿਵ ਕੁਮਾਰ ਦੀਆਂ ਨੇ। ਸ਼ਿਵ ਕੁਮਾਰ ਕੰਪਲੀਟ ਹੋ ਚੁੱਕਿਆ। ਇਹ ਜਿਹੜੀਆਂ ਦੋ ਤਿੰਨ ਪੜ੍ਹੀਆਂ ਨਾ ਅਸੀਂ, ਅਸੀਂ ਲੜਾਂਗੇ, ਇਨਕਾਰ ਤੇ ਗੀਤ, ਇਹ ਪਾਸ਼ ਦੀਆਂ ਨੇ, ਠੀਕ ਹੈ ਜੀ, ਇਹ ਪਾਸ਼ ਦੀਆਂ ਨੇ। ਤੇ ਪਾਸ਼ ਦੀ ਆਪਾਂ ਅੱਗੇ ਲਾਸਟ ਜਿਹੜੀ ਆ ਵਿਸ਼ਾ ਵਸਤੂ ਕਰਨ ਲੱਗੇ ਹਾਂ ਗੀਤ ਦਾ। ਗੀਤ ਕ੍ਰਾਂਤੀਕਾਰੀ ਕਵੀ ਪਾਸ਼ ਦੀ ਰਚਨਾ ਹੈ। ਇਸ ਵਿੱਚ ਕਵੀ ਨੇ ਇਨਕਲਾਬ ਆਉਣ ਦੀ ਸੂਰਤ ਦੇ ਵਿੱਚ ਕਾਇਮ ਹੋਣ ਵਾਲੇ ਰਾਜ ਪ੍ਰਬੰਧ ਦੇ ਸੁੱਖਾਂ ਦਾ ਚਿੱਤਰ ਪੇਸ਼ ਕੀਤਾ ਹੈ। ਕਵੀ ਕਹਿੰਦਾ ਹੈ ਕਿ ਜਦੋਂ ਇਨਕਲਾਬ ਦੀ ਸੋਨ ਸਵੇਰ ਚੜ੍ਹੇਗੀ ਤਾਂ ਧਰਤੀ ਤੇ ਅਸਮਾਨ ਨੱਚ ਉੱਠਣਗੇ। ਇਸ ਵਿੱਚ ਲੋਕਾਂ ਦਾ ਰਾਜ ਹੋਵੇਗਾ, ਉਹ ਆਪ ਹੀ ਮਿਹਨਤਾਂ ਦਾ ਮੁੱਲ ਪਾਉਣਗੇ ਤੇ ਉਸ ਤੋਂ ਬਾਅਦ ਧਰਤੀ ਉੱਤੇ ਸੁਰਗ ਸਿਰਜਿਆ ਜਾਏਗਾ। ਪ੍ਰਬੰਧ ਬੜਾ ਵਧੀਆ ਹੋਏਗਾ, ਠੀਕ ਹੈ ਜੀ। ਲਾਲ ਝੰਡਾ ਉੱਚਾ ਲਹਿਰਾਏਗਾ ਕਿਰਤੀਆਂ ਦਾ। ਇਸ ਪ੍ਰਬੰਧ ਵਿੱਚ ਕਿਸੇ ਨੂੰ ਭੁੱਖ ਨੰਗ ਜਾਂ ਫੁੱਟਪਾਥ ਤੇ ਨਹੀਂ ਸੌਣਾ ਪਏਗਾ। ਇਸ ਵਿੱਚ ਸਾਰਿਆਂ ਦੇ ਜਿਉਣ ਦੇ ਸਮਾਨ ਇੱਕੋ ਜਿਹੇ ਹੋਣਗੇ। ਕੋਈ ਕਿਸੇ ਦੀਆਂ ਪੁੱਗਦੀਆਂ ਸੱਧਰਾਂ ਦਾ ਰੋਲ ਨਹੀਂ ਸਕੇਗਾ, ਮਤਲਬ ਰੋਲ ਨਹੀਂ ਸਕੇਗਾ ਮਤਲਬ ਖਤਮ ਨਹੀਂ ਕਰ ਸਕਦਾ। ਰੋਲ ਨਹੀਂ ਹੁੰਦੇ, ਆਪਾਂ ਕਹਿੰਦੇ ਰੋਲ ਜੂਗਾ, ਉਹ ਚੀਜ਼ ਕਹੀਏ, ਰੋਲ ਨਹੀਂ ਸਕਦਾ। ਪੁੰਗਰੀਆਂ ਹੋਈਆਂ ਸੱਧਰਾਂ ਮਤਲਬ ਜ਼ਮੀਨਾਂ, ਜ਼ਮੀਨਾਂ ਦੀ ਗੱਲ ਕੀਤੀ ਗਈ ਹੈ ਇੱਥੇ। ਹੋਰ ਵੀ ਇਹਨੇ ਬਹੁਤ ਕੁਝ ਲਿਖਿਆ ਕਿ ਮਾਂ ਦਾ ਬੱਚਾ ਭੁੱਖਾ ਨਹੀਂ ਸੋਏਗਾ। ਹੋਰ ਤੁਸੀਂ ਦੋ ਚਾਰ ਲਾਈਨਾਂ ਹੋਰ ਲਿਖ ਸਕਦੇ ਹੋ। ਲਾਸਟ ਆਪਾਂ ਕੇਂਦਰੀ ਭਾਵ ਕਰਕੇ ਇਸ ਨੂੰ ਕੰਪਲੀਟ ਕਰਦੇ ਹਾਂ। ਇਨਕਲਾਬ ਆਉਣ ਪਿੱਛੋਂ ਲੋਕਾਂ ਦਾ ਰਾਜ ਕਾਇਮ ਹੋਵੇਗਾ, ਜਿਸ ਵਿੱਚ ਕਿਰਤੀ ਲੋਕਾਂ ਨੂੰ ਕਿਰਤ ਦਾ ਪੂਰਾ ਮੁੱਲ ਮਿਲੇਗਾ। ਕੋਈ ਲਹੂ ਪੀਣਾ ਲੁਟੇਰਾ ਨਹੀਂ ਬਚੇਗਾ। ਦੁਨੀਆ ਤੇ ਕਿਰਤੀਆਂ ਦੀ ਇੱਕੋ ਜਮਾਤ ਹੀ ਰਹਿ ਜਾਵੇਗੀ। ਉਸ ਦਾ ਲਾਲ ਝੰਡਾ ਉੱਚਾ ਲਹਿਰਾਏਗਾ। ਇਸ ਨਾਲ ਭੁੱਖ ਨੰਗ ਗਰੀਬਾਂ ਦੇ ਜ਼ਬਰ ਵੈਰ ਵਿਤਕਰੇ ਖਤਮ ਹੋ ਜਾਣਗੇ। ਸਭ ਨੂੰ ਇਨਸਾਫ ਦੇ ਨਾਲ ਨਾਲ ਕਿਰਤ ਦਾ ਪੂਰਾ ਮੁੱਲ ਮਿਲੇਗਾ ਤੇ ਹਰ ਪਾਸੇ ਖੁਸ਼ਹਾਲੀ ਬਖਸ਼ੇਗੀ। ਤੇ ਦੇਖੋ, ਇਹ ਵੀਡੀਓ ਦੇ ਵਿੱਚ ਆਪਾਂ ਨਾ ਇਹਦੀਆਂ ਤਿੰਨ ਕੀਤੀਆਂ ਤੇ ਇਸ ਨੂੰ ਪਾਸ਼ ਨੂੰ ਆਪਾਂ ਕੰਪਲੀਟ ਕੀਤਾ ਵਾ। ਹੁਣ ਆਪਾਂ ਬਾਕੀ ਗ੍ਰਾਮਰ ਪੋਰਸ਼ਨ ਵੀ ਕਰਾਂਗੇ ਤੇ ਬਾਕੀ ਹਿਸਟਰੀ ਪੋਲੀਟੀਕਲ ਦੇ ਸਿਲੇਬਸ ਵੱਲ ਵੀ ਜਾਵਾਂਗੇ ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮਿਲਦੇ ਨਵੀਂ ਵੀਡੀਓ ਵਿੱਚ, ਧੰਨਵਾਦ।